ਜ਼ਿਆਦਾ ਪਸੰਦ ਤਾਂ ਹੁਣ ਆਪਦਾ ਹੀ ਬੱਚਾ ਹੁੰਦਾ।
ਕਿਹੜਾ? Karan
Karan Aujla. ਹੁਣ ਆਪਰੇਸ਼ਨ ਕਰਵਾਇਆ ਉਹਨੇ ਗੁੱਡੀ ਦਾ ਵਿਚਾਰੀ ਦਾ, ਉਹਦੇ ਕੈਂਸਰ ਸੀਗੀ, ਉਹਨੇ ਆਪਰੇਸ਼ਨ ਕਰਵਾਇਆ।
Karan Aujla.
ਉਹ ਕਹਿੰਦਾ ਹਾਂ, ਉਹ ਇਹ ਵੀ ਕਹਿੰਦਾ ਵੀ ਜਿੰਨੀਆਂ ਗਰੀਬਾਂ ਦੀਆਂ ਕੁੜੀਆਂ ਨੇ ਮੈਂ ਸਾਰੀਆਂ ਦੇ ਵਿਆਹ ਕਰਿਆ ਕਰਾਂ।
ਤੇ ਕਿਤੇ ਸਹੁਰੇ ਜਾਂਦੇ ਹੋਵੋਗੇ ਫਿਰ ਮਾਨ ਨਾ ਕਹਿੰਦੇ ਹੋ?
ਹਾਂ ਜੀ ਹਾਂ, ਮਾਨ ਨਾਲ ਕਹਿੰਦੇ ਆ ਵੀ Karan Aujla ਦੇ ਪਿੰਡ ਤੋਂ ਆ ਜੀ ਅਸੀਂ।
ਇੰਨਾ ਕੁ ਪਿਆਰ ਤੁਸੀਂ ਦੇਖ ਸਕਦੇ ਹੋ ਵੀ ਬਾਈ ਜੀ ਦੇ ਫੋਟੋ ਕੱਢ ਕੇ ਇਹਨਾਂ ਨੇ ਦਿਖਾਈ ਆਪਣੇ ਫੋਨ 'ਚੋਂ।
ਅਮਦ ਫੁੱਟ ਗੱਭਰੂ ਪੁੱਤ ਪੰਜਾਬ ਦਾ, ਜਦੋਂ ਉੱਠਦਾ ਨੀ ਸ਼ੇਰ ਵਾਂਗੂ ਜਾਪਦਾ, ਭਾਵੇਂ ਪੈਰਿਸ ਚ ਵੀਰਾ ਲੱਖ ਲੱਖ ਦਾ ਨੀ, ਉੱਤੋਂ ਪੁੱਟ ਬੰਨ ਕੇ ਚਾਦਰਾ ਰੱਖਦਾ।
ਕੀ ਕਿਹਾ Karan Aujla ਨੇ?
ਜਿਹਦੀ Karan Aujla ਨਾਲ ਜੀ ਫੋਟੋ ਖਿਚਾਈ ਸੀਗੀ ਤੇ ਹੱਥ ਮਿਲਾਇਆ ਸੀਗਾ ਜੀ।
ਬੰਦਾ ਠੀਕ ਆ?
ਹਾਂਜੀ।
ਹੁਣ ਨਵਾਂ ਗਾਣਾ ਸੁਣ ਲਿਆ?
ਹਾਂਜੀ।
ਕਿਵੇਂ ਲੱਗਿਆ?
ਵਧੀਆ ਲੱਗਿਆ ਜੀ।
ਮਾਹੌਲ ਪੂਰਾ ਵੇਵੀ, ਹਾਏ ਵੇਵੀ ਤੂੰ ਰੋਜ਼ ਏ ਪਛਤਾਉਂਦੀ, ਤੂੰ ਲਾ ਕੇ ਯਾਰੀ ਜੱਟਾਂ ਦੇ ਮੁੰਡੇ ਨਾ ਹੁਣ ਕਹਿੰਦੀ ਫਿਰ ਨੀਂਦ ਨਹੀਂ ਆਉਂਦੀ।
ਪੇਕੇ ਪੂਕੇ ਪੁੱਛਦੇ ਹੋਣੇ ਆ ਵੀ ਕਦੋਂ ਆਊਗਾ Karan Aujla?
ਹਾਂ, ਬਹੁਤ ਪੁੱਛਦੇ ਨੇ ਬੇਟੇ, ਬਹੁਤ ਜ਼ਿਆਦਾ। ਬੱਚੇ ਵੀ ਪੁੱਛਦੇ ਨੇ, ਬਾਹਰੋਂ ਵੀ ਪੁੱਛਦੇ ਨੇ ਕਦੋਂ ਆਊਗਾ, ਕਦ ਅਸੀਂ ਫੋਟੋ ਕਰਾਉਣੀ ਆ।
ਆ ਪਾਰਕ ਵਰਗੇ ਵੀ ਕਰ ਗਿਆ ਵੀ ਪਾਰਕ ਬਣਾਉਣਾ ਉਰੇ, ਗਰਾਊਂਡ ਬਾਰੇ ਵੀ ਬਣਾ ਕਹਿ ਗਿਆ, ਯਾਨੀ ਜਿੰਨੀ ਵੀ ਸਹਾਇਤਾ ਹੋਊਗੀ ਉਹ ਕਰੂਗਾ। ਬਾਕੀ ਹੋਰ ਨਗਰ ਦੇ ਵਿੱਚ ਕਈਆਂ ਨੂੰ ਜਿਵੇਂ ਹੁਣ ਇੱਕ ਏਸੀ ਦੀ ਲੋੜ ਸੀ, ਏਸੀ ਲਵਾਇਆ, ਗੁਰਦੁਆਰਾ ਸਾਹਿਬ ਲਵਾਏ ਨੇ। ਵੱਡੀ ਕੁੜੀ ਦੇ ਵਿਆਹ ਨੂੰ ਇੰਨਾ ਕੁ ਖੜਾ ਛੋਟਾ ਜਿਹਾ, ਬਹੁਤ ਵਧੀਆ, ਬਹੁਤ ਉਹਨੇ ਬਹੁਤ ਜਾਣੀ ਵਧੀਆ ਕੰਮ ਕੀਤਾ ਜੀ।
ਪਿੰਡ 'ਚ ਹੋਰ ਵੀ ਹੁਣ ਕੰਮ ਕਰਵਾਉਣ ਲੱਗਿਆ ਹੋਇਆ, ਆਹ ਪਾਰਕ ਬਣਾਉਣੀ ਆ, ਲਾਈਟਾਂ ਲਵਾਈਆਂ ਨੇ ਅਤੇ ਹੋਰ ਵੀ ਗਾਂਹ ਜੋ ਕੰਮ ਆ ਮੈਨੂੰ ਦੱਸੋ।
ਅੱਛਾ।
ਹਾਂ, ਅਤੇ ਡੈਡੀ ਦੀ ਵਿੱਚ ਫੋਟੋ ਆਈ ਹੋਈ ਉਹਨਾਂ ਦੇ ਆ ਵੀਡੀਓ ਦੇ ਵਿੱਚ, ਹਾਂ ਦੇਖਿਆ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਮੇਰੇ ਪਿੱਛੇ ਲੱਗੀ ਤਸਵੀਰ ਨੂੰ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅੱਜ ਅਸੀਂ ਕਿਹੜੇ ਪਿੰਡ ਦੇ ਵਿੱਚ ਮੌਜੂਦ ਹਾਂ। Karan Aujla, ਜੋ ਕਿ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ, ਉਸ ਦੇ ਪਿੰਡ ਘੁਰਾਲਾ ਦੇ ਵਿੱਚ ਮੌਜੂਦ ਹਾਂ। ਘੁਰਾਲਾ ਪਿੰਡ ਇਨ ਦਿਨੀ ਚਰਚਾ ਦੇ ਵਿੱਚ ਇਸ ਲਈ ਹੈ ਕਿਉਂਕਿ Karan Aujla ਨੇ ਆਪਣੇ ਨਵੇਂ ਗੀਤ ਦਾ ਸ਼ੂਟ ਆਪਣੇ ਜੱਦੀ ਪਿੰਡ ਦੇ ਵਿੱਚ ਕੀਤਾ ਹੈ। ਸੁਪਰਸਟਾਰ Karan Aujla ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਹਿੰਗੀਆਂ ਵੀਡੀਓ ਸ਼ੂਟ ਕਰਦਾ ਹੈ, ਤਾਂ ਉੱਥੇ ਇਸ ਵਾਰ ਉਸਨੇ ਆਪਣੇ MF ਗੱਭਰੂ ਦਾ ਜਿਹੜਾ ਸ਼ੂਟ ਆਪਣੇ ਪਿੰਡ ਦੇ ਵਿੱਚ ਕੀਤਾ। ਪਿੰਡ ਦੇ ਵਿੱਚ ਖੂਬ ਸਾਰੀਆਂ ਰੌਣਕਾਂ ਲੱਗੀਆਂ ਗਈਆਂ ਤੇ ਇਹ ਉਹ ਗਲੀ ਹੈ, ਮੇਰੇ ਪਿੱਛੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ, ਇਸ ਗਲੀ ਦੇ ਵਿੱਚ Karan Aujla ਦੇ ਗੀਤ ਦਾ ਸ਼ੂਟ ਹੋਇਆ ਏ। ਤਾਂ ਇਹ ਯਾਦਾਂ ਕੁਛ Karan Aujla ਆਪਣੇ ਚਾਹਣ ਵਾਲਿਆਂ ਦੇ ਲਈ ਉਵੇਂ ਹੀ ਛੱਡ ਕੇ ਗਿਆ ਏ। ਇਹ ਪੋਸਟਰ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਕਰਨ ਦੇ ਦੋ ਚਿਹਰੇ ਨੇ, ਬਚਪਨ ਤੋਂ ਲੈ ਕੇ ਉਸ ਦਾ ਜਵਾਨੀ ਦਾ ਅੰਦਾਜ਼ ਤੁਹਾਨੂੰ ਨਜ਼ਰ ਆਵੇਗਾ। ਆ ਮੇਰੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਕਿਵੇਂ ਖੇਡਦੇ ਹੋਏ ਨਜ਼ਰ ਆ ਰਹੇ। ਇੱਕ ਮਿੰਟ, ਇੱਕ ਮਿੰਟ, ਉਰੇ ਆਓ।
ਕੀ ਹਾਲ ਚਾਲ ਨੇ?
ਠੀਕ ਹੈ ਜੀ।
ਆਹ ਕੌਣ ਆ?
Karan Aujla.
ਜਾਣਦੇ ਉਹਨੂੰ?
ਹਾਂਜੀ।
ਆਇਆ ਸੀ ਪਿੰਡ ਸ਼ੂਟ ਕਰਨ?
ਹਾਂਜੀ।
ਕਿਵੇਂ ਸ਼ੂਟ ਹੋਇਆ ਫਿਰ?
ਬਹੁਤ ਵਧੀਆ ਸ਼ੂਟ।
ਬੁਲਾ ਲੈਂਦਾ ਤੁਹਾਨੂੰ?
ਹਾਂਜੀ।
ਉਹ ਪਿੰਡ ਦੇ ਵਿੱਚ ਬਜ਼ੁਰਗਾਂ ਬੱਚਿਆਂ ਨੂੰ ਮਿਲਿਆ, ਤੁਹਾਨੂੰ ਵੀ ਮਿਲਿਆ ਸੀ ਫਿਰ?
ਹਾਂਜੀ।
ਕੀ ਕਿਹਾ ਤੁਸੀਂ Karan Aujla ਨੂੰ?
ਜੀ ਹੈ ਜਿਹਦੇ ਨਾਲ ਫੋਟੋ ਕਰਾਈ ਸੀ।
ਕਿੱਥੇ ਦਿਖਾ ਦੇ ਯਾਰ।
ਜੀ ਉਹ ਸਾਡੇ ਘਰੇ।
ਘਰੇ ਪਈ ਆ। ਅੱਛਾ, ਤੁਸੀਂ ਮਿਲੇ ਸੀ Karan Aujla ਨੂੰ?
ਹਾਂਜੀ।
ਕੀ ਕਿਹਾ Karan Aujla ਨੂੰ?
ਜੀ ਅਸੀਂ Karan Aujla ਨਾਲ ਜੀ ਫੋਟੋ ਖਿਚਾਈ ਸੀਗੀ ਤੇ ਹੱਥ ਮਿਲਾਇਆ ਸੀਗਾ ਜੀ।
ਬੰਦਾ ਠੀਕ ਆ?
ਹਾਂਜੀ।
ਹੁਣ ਨਵਾਂ ਗਾਣਾ ਸੁਣ ਲਿਆ?
ਹਾਂਜੀ।
ਕਿਵੇਂ ਲੱਗਿਆ?
ਵਧੀਆ ਲੱਗਿਆ ਜੀ।
ਨਹੀਂ, ਪਿੰਡ ਦੀ ਪੂਰੀ ਚੜ੍ਹਾਈ ਕਰਾਤੀ Karan Aujla ਨੇ?
ਹਾਂਜੀ।
ਅੱਛਾ, ਸਰਦਾਰ ਸਾਹਿਬ ਕਿਵੇਂ ਹੋ?
ਠੀਕ ਹੈ ਜੀ।
ਤੁਸੀਂ ਨਹੀਂ ਮਿਲੇ Karan Aujla ਨੂੰ?
ਮਿਲਿਆ ਜੀ।
ਤੁਸੀਂ ਵੀ ਸਾਰਿਆਂ ਨੇ ਫੋਟੋਆਂ ਖਿਚਾਈਆਂ?
ਹਾਂ ਜੀ।
ਮਿਲਿਆ ਸਾਰਿਆਂ ਨੂੰ?
ਹਾਂ ਜੀ।
ਨਾਲੇ ਤਾਂ ਕਹਿੰਦੇ ਵੀ ਕਈ ਵਾਰੀ ਐ ਹੁੰਦਾ ਭੀੜ ਬਹੁਤ ਹੁੰਦੀ, ਇਕੱਠ ਮਿਲ ਲਿਆ ਫਿਰ ਵੀ?
ਹਾਂ ਜੀ।
ਕਿੰਨੀਆਂ ਫੋਟੋਆਂ ਖਿਚਾਈਆਂ?
ਦੋ ਜੀ।
ਵਿਖਾਉਂਦੇ ਤਾਂ ਹੈ ਨਹੀਂ ਯਾਰ ਤੁਸੀਂ।
ਕੋਈ ਨਹੀਂ, ਦਿਖਾ ਦਾਂਗੇ।
ਕਦੋਂ ਲੈ ਕੇ ਆਉਂਗੇ?
ਜੀ ਕੱਲ੍ਹ ਨੂੰ ਲਿਆ ਦਾਂਗੇ।
ਕੱਲ ਨੂੰ ਲੈ ਕੇ ਆਉਂਗੇ। ਅੱਛਾ, ਕਿਹੜਾ ਗਾਣਾ ਫੇਵਰੇਟ ਲੱਗਦਾ?
ਜੀ ਸਾਡਾ ਜੀ ਹਾਂ ਤਾਂ ਜੀ ਉਹਦਾ ਜਿਹੜੇ ਹੁਣ ਕੱਢਿਆ ਨਵਾਂ ਗਾਣਾ।
ਸਾਰੇ ਰਲ ਕੇ ਇੱਕ ਗਾਣਾ ਸੁਣਾ ਦਿਓ Karan Aujla ਦਾ। ਆ ਜਾਓ। ਕੋਈ ਨਹੀਂ, ਆਟੋ ਲੰਘ ਲੈਣ ਦੀ ਹੈ। ਹਾਂ ਹਾਂ ਹਾਂ, ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ। ਆ ਜਵਾਕ ਮਿਲੇ ਨੇ Karan Aujla ਦੇ ਪਿੰਡ ਦੇ। Karan Aujla ਵੀ ਇਦਾਂ ਹੀ ਗਲੀਆਂ ਦੇ ਵਿੱਚ ਖੇਡਦਾ ਹੀ ਸਟਾਰ ਬਣਿਆ ਹੈ। ਆ ਜਾ ਭੱਜ ਕੇ ਆ ਜਾ। ਕਿਹੜਾ ਗਾਣਾ ਸੁਣਾਏਗਾ?
ਜੀ ਐਮ ਐਫ ਗੱਭਰੂ।
ਸੁਣਾ ਦੇ।
ਅਮਦ ਫੁੱਟ ਗੱਭਰੂ ਪੁੱਤ ਪੰਜਾਬ ਦਾ, ਜਦੋਂ ਉੱਠਦਾ ਨੀ ਸ਼ੇਰ ਵਾਂਗੂ ਜਾਪਦਾ, ਭਾਵੇਂ ਪੈਰਿਸ ਚ ਵੀਰਾ ਲੱਖ ਲੱਖ ਦਾ ਨੀ, ਉੱਤੋਂ ਪੁੱਟ ਬੰਨ ਕੇ ਚਾਦਰਾ ਰੱਖਦਾ।
ਅੱਛਾ, ਅੱਗੇ ਦੁਬਾਰਾ ਇਹੀ ਸੁਣਾ ਦੇ ਇਹਨਾਂ।
ਅੱਗੇ ਅਮਦ ਫੁੱਟ ਗੱਭਰੂ ਪੁੱਤ ਪੰਜਾਬ ਦਾ, ਜਦੋਂ ਉੱਠਦਾ ਨੀ ਸ਼ੇਰ ਵਾਂਗੂ ਜਾਪਦਾ, ਨੀ ਭਾਵੇਂ ਪੈਰਿਸ ਚ ਪੀਵਾ ਲੱਖ ਲੱਖ ਦਾ ਨੀ, ਉੱਤੋਂ ਪਿੱਟ ਬੰਨ ਕੇ ਚਾਦਰਾ ਰੱਖਦਾ।
ਅੱਗੇ ਵੀ ਸੁਣਾ ਦੇ। ਆਉਂਦਾ ਅੱਗੇ ਟੱਪਾ?
ਨਹੀਂ।
ਸ਼ੌਂਕ ਗੁੱਟ ਤੇ ਘੜੀਆਂ ਤੇ, ਪਰ ਕਹਿੰਦਾ ਟਾਈਮ ਹੈ ਨਹੀਂਗਾ ਮਿੰਟ ਦਾ, ਇੰਜ ਵੀ ਆ ਗਾਣਾ ਸੁਣਿਆ ਫਿਰ ਪੂਰਾ। ਅੱਛਾ, ਹੁਣ ਸਰਦਾਰ ਸਾਹਿਬ ਤੁਸੀਂ ਵੀ ਸੁਣਾਓ।
ਆਉਂਦਾ ਨਹੀਂ।
ਆਉਂਦਾ ਨਹੀਂ? ਹੋਰ ਕਿਹੜਾ ਗਾਣਾ Karan Aujla ਦਾ ਆਉਂਦਾ?
ਜੀ ਹੋਰ ਜੀ ਵੇਵੀ।
ਚਲਾ ਦਿਓ।
ਹੋਰ ਜੀ ਉਹ ਜੀ ਆਉਂਦੀ।
ਮਾਹੌਲ ਪੂਰਾ ਵੇਵੀ। ਅੱਛਾ, ਤੈਨੂੰ ਕਿਹੜਾ ਆਉਂਦਾ?
ਆਉਂਦਾ ਨਹੀਂ।
ਆਉਂਦਾ।
ਕਿਹੜਾ?
ਵੇਵੀ।
ਸੁਣਾ ਦੇ।
ਮਾਹੌਲ ਪੂਰਾ ਵੇਵੀ, ਹਾਏ ਵੇਵੀ ਤੂੰ ਰੋਜ਼ ਏ ਪਛਤਾਉਂਦੀ, ਤੂੰ ਲਾ ਕੇ ਯਾਰੀ ਜੱਟਾਂ ਦੇ ਮੁੰਡੇ ਨਾ ਹੁਣ ਕਹਿੰਦੀ ਫਿਰੇ ਨੀਂਦ ਨਹੀਂ ਆਉਂਦੀ।
ਕੀ ਬਾਤ ਹੈ, ਕੀ ਬਾਤ ਹੈ। ਤੇ Karan Aujla ਦੇ ਪਿੰਡ ਦੀਆਂ ਬੀਬੀਆਂ ਨੇ। Karan Aujla ਤੁਹਾਡੇ ਪਿੰਡ ਦਾ ਜੀ?
ਹਾਂਜੀ ਹਾਂਜੀ।
ਆਇਆ ਸੀ ਹੁਣ ਸ਼ੂਟਿੰਗ ਤੇ, ਮਿਲੇ ਹੋ?
ਹਾਂਜੀ, ਮਿਲੇ ਆ।
ਕੀ ਕਿਹਾ Karan Aujla ਨੂੰ?
ਬਹੁਤ ਵਧੀਆ ਲੱਗਿਆ ਪੁੱਤ।
ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਪਿੰਡ ਦਾ ਮੁੰਡਾ ਚਾਰੇ ਪਾਸੇ
ਬਹੁਤ ਵਧੀਆ ਖੁਸ਼ੀ ਹੁੰਦੀ ਹੈ ਪੁੱਤ।
ਮਿਲਿਆ ਸਾਰਿਆਂ ਨੂੰ?
ਹਾਂ, ਸਾਰਿਆਂ ਨੂੰ ਐਨ।
ਅੱਛਾ, ਫੋਟੋ ਖਿੱਚੀਆਂ ਕੋਈ?
ਅਸੀਂ ਫੋਟੋ ਨਹੀਂ ਖਿਚਾਈ ਬੇਟੇ।
ਤੈਨੂੰ ਪਤਾ ਹੀ ਹੈ, ਵਧੀਆ ਨੀ ਲੱਗਦਾ ਹੈਗਾ, ਜਵਾਕਾਂ ਦਾ ਕੰਮ ਹੁੰਦਾ ਫੋਟੋਆਂ ਦਾ ਤਾਂ। ਹਾਂ।
ਉਹਦਾ ਸ਼ੂਟਿੰਗ ਦੇਖੀ ਹੁੰਦੀ?
ਹਾਂ, ਸ਼ੂਟਿੰਗ ਦੇ ਤਾਂ ਅਸੀਂ ਕੰਧਾਂ ਤੇ ਖੜੇ ਰਹੇ ਹਾਂ ਹਾਂ।
ਸਾਰਾ ਦਿਨ। ਕਿੰਨੇ ਦਿਨ ਚੱਲੀ ਸ਼ੂਟਿੰਗ?
ਸ਼ੂਟਿੰਗ ਪਿੰਡ 'ਚ ਤਾਂ ਇੱਕ ਦਿਨ ਹੀ ਚੱਲੀ ਹੋਈ, ਬਾਹਰ ਹੀ ਸੀਗੀ ਵੱਧ।
ਠੀਕ ਹੈ।
ਹਾਂ।
ਤੂੰ ਤੁਹਾਡਾ ਨਹੀਂ, ਤੁਸੀਂ ਨਹੀਂ ਕਿਹਾ ਕਰਨ ਨੂੰ ਵੀ ਸਾਨੂੰ ਵੀ ਗਾਣੇ ਦੇ ਵਿੱਚ ਲਓ?
ਨਹੀਂ, ਸਾਨੂੰ ਇੱਕ ਨਹੀਂ ਬਹੁਤ ਚਾਅ ਸੀਗਾ।
ਬਹੁਤ ਇਦਾਂ ਹੁੰਦਾ ਬੱਚਾ ਵੀ ਹੋ ਰਹਿੰਦਾ।
ਹਾਂ, ਸਾਡੇ ਪਿੰਡ ਦੇ ਵਿੱਚ ਹੈਗਾ ਬੱਚਾ, ਉਹੀ ਬਹੁਤ ਵਧੀਆ।
ਠੀਕ ਹੈ।
ਸਾਡਾ ਬਹੁਤ ਰੋਸ਼ਨ ਕੀਤਾ ਮੁੰਡੇ ਨੇ ਵੀ, ਬਹੁਤ ਵਧੀਆ ਲੱਗਿਆ, ਛੋਟੇ ਤੋਂ ਉੱਤੇ ਵੱਡੇ ਤੱਕ ਗਿਆ।
ਠੀਕ ਹੈ।
ਹਾਂ, ਬਚਪਨ ਦੇ।
ਤੁਹਾਡੇ ਤਾਂ ਫਿਰ ਪੇਕੇ ਪੂਕੇ ਪੁੱਛਦੇ ਹੋਣੇ ਆ ਵੀ ਕਦੋਂ ਆਊਗਾ Karan Aujla?
ਹਾਂ, ਬਹੁਤ ਪੁੱਛਦੇ ਨੇ ਬੇਟੇ।
ਬਹੁਤ ਜ਼ਿਆਦਾ ਬੱਚੇ ਵੀ ਪੁੱਛਦੇ ਨੇ, ਬਾਹਰੋਂ ਵੀ ਪੁੱਛਦੇ ਨੇ ਕਦੋਂ ਆਊਗਾ, ਕਦ ਅਸੀਂ ਫੋਟੋ ਕਰਾਉਣੀ ਆ।
ਅੱਛਾ।
ਹਾਂ।
ਨਹੀਂ, ਤੁਸੀਂ ਐ ਨਹੀਂ ਕਹਿੰਦੇ Karan Aujla ਵੀ ਸਿੱਧੀ ਗੱਲਬਾਤ
ਅਸੀਂ ਤਾਂ ਕਹਿੰਦੇ ਤੇ ਕਹਿੰਦੇ ਹਾਂ
ਵੀ ਜਦੋਂ ਆਇਆ ਕੋਈ ਨਹੀਂ
ਹਾਂ, ਕਰਾਵਾਂਗੇ ਵੀ
ਹਾਂ ਕਹਿੰਦੇ।
ਕਰਾਂ।
ਜਸ ਹਾਂ।
ਠੀਕ ਹੈ, ਕਿਵੇਂ ਲੱਗਦਾ ਜੀ Karan Aujla?
ਹਾਂਜੀ, ਬਹੁਤ ਵਧੀਆ ਲੱਗਦਾ।
ਬਹੁਤ
ਕਿੰਨੀ ਖੁਸ਼ੀ ਹੁੰਦੀ?
ਬਹੁਤ ਖੁਸ਼ੀ।
ਵਧੀਆ, ਬਹੁਤ ਖੁਸ਼ੀ ਆ ਪੁੱਤ ਸਾਨੂੰ। ਦੇਖੋ ਉਹਦੀਆਂ ਭੈਣਾਂ ਆਉਂਦੀਆਂ ਨੇ,
ਹਾਂਜੀ।
ਅੱਛਾ ਜੀ,
ਬਹੁਤ ਖੁਸ਼ੀ ਹੁੰਦੀ ਆ ਮਨ ਨੂੰ ਜਦੋਂ ਉਹ ਆਉਂਦਾ ਬੱਚਾ।
ਠੀਕ ਹੈ।
ਜਦ ਛੋਟੇ ਤੋਂ ਹੁੰਦਾ ਕਿ ਨਾ ਵੱਡਾ ਹੋਇਆ, ਮਾਂ ਬਾਪ ਨਹੀਂ ਤੇ ਬਹੁਤ ਖੁਸ਼ੀ ਸੀ।
ਜਾਂ ਮਾਂ ਬਾਪ ਨੀ ਹੁੰਦੇ ਫਿਰ ਐ ਹੁੰਦਾ ਔਖਾ ਲੱਗਦਾ।
ਅੱਛਾ, ਤੁਸੀਂ ਤਾਂ ਦੇਖਿਆ ਹੋਣਾ ਜਦੋਂ Karan Aujla ਦੇ ਮੰਮੀ ਡੈਡੀ ਗਏ ਹੋਣੇ, ਉਹਦਾ ਨਿੱਕਾ ਜਿਹਾ ਹੋਣਾ, ਉਹ ਦੇਖਿਆ ਹੋਣਾ।
ਹਾਂ, ਦੇਖਿਆ ਪੁੱਤ।
ਉਹ ਦੌਰ ਕਿਹੋ ਜਿਹਾ ਸੀ ਜਦੋਂ Karan Aujla ਦੇ ਮੰਮੀ ਛੱਡ ਕੇ ਗਏ, ਨਿੱਕੇ ਨੂੰ ਪਾਲਿਆ ਉਹਦੇ ਚਾਚੇ ਹੋਣਾ ਨੇ?
ਬਹੁਤ ਵਧੀਆ ਪੁੱਤ।
ਔਖਾ।
ਉਹਨੇ ਔਖਾ ਵੀ ਸੀ ਬਹੁਤ ਟਾਈਮ ਤੋਂ ਬਿਨਾਂ ਆਉਣਾ ਉਹਨੇ ਸਕੂਲੋਂ ਆਉਣਾ, ਭੱਜ ਕੇ ਆ ਕੇ ਘਰੇ ਵੜ ਜਾਣਾ, ਫਿਰ ਨਹੀਂ ਸੀ ਜਾਂਦਾ ਕਿਤੇ।
ਠੀਕ ਹੈ।
ਆ ਕੇ ਲਿਖਣਾ, ਲਿਖ ਕੇ ਫਿਰ ਗਾਣੇ ਲਿਖਣੇ ਉਹਨੇ ਉੱਕਣੇ ਕੰਮ।
ਨਹੀਂ, ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਇਹ ਮੁੰਡਾ ਕਰੂਗਾ ਕੁਛ ਨਾ ਕੁਛ?
ਹਾਂ, ਸਾਨੂੰ ਪਤਾ ਸੀ, ਸਾਡੇ ਆਉਂਦਾ ਸੀ ਬੱਚੇ, ਸਾਡੇ ਇਹਦੇ ਡੈਡੀ ਕੋਲ ਆਉਂਦੇ ਜਾਂਦੇ ਤੇ ਉਹਦੇ ਮਾਂ ਬਾਪ ਵੀ ਆਉਂਦੇ ਸੀ, ਮੰਮੀ ਵੀ ਆਉਂਦੀ ਸੀ ਉਹਦੀ, ਸਾਡੇ ਆਉਂਦੇ ਸੀ ਘਰੇ।
ਠੀਕ ਠੀਕ ਹੈ। ਹੁਣ ਕਿਵੇਂ ਲੱਗਦਾ ਜਦੋਂ ਇੰਨੀ ਚੜ੍ਹਾਈ ਹੋ ਗਈ ਆ, ਛੋਟ ਛੋਟ ਥੋੜ ਕਲਮ ਤੋਂ ਕਰਦਾ ਕਰਦਾ ਇੱਥੇ ਪਹੁੰਚ?
ਬਹੁਤ ਖੁਸ਼ੀ ਆ ਸਾਨੂੰ। ਹਾਂ ਹਾਂ, ਬਹੁਤ ਖੁਸ਼ੀ ਆ ਪੁੱਤ।
ਠੀਕ ਹੈ,
ਬਹੁਤ ਉਹਨੇ ਨਾਂ ਰੋਸ਼ਨ ਕੀਤਾ ਪਿੰਡ ਦਾ। ਸਾਰੇ ਕਿਤੇ ਜਾ ਕਹਿੰਦੇ ਨੇ ਪਿੰਡ ਕਿਹਦਾ, ਘਰਾਲਾ ਕਿੱਥੇ ਆ, Karan Aujla ਵਾਲਾ, ਇੱਦਾਂ ਬੋਲਦੇ ਆ।
ਠੀਕ ਹੈ। ਅੱਛਾ, Karan Aujla ਨੂੰ ਤੁਹਾਡੀ ਵੀਡੀਓ ਦੇਖ ਰਿਹਾ ਹੋਵੇ, ਕੀ ਕਹਿਣਾ ਚਾਹੋਗੇ ਉਹਨੂੰ?
ਬਹੁਤ ਖੁਸ਼ੀ ਆ ਪੁੱਤ।
ਠੀਕ ਹੈ,
ਮਹਾਰਾਜ ਨੂੰ ਤਰੱਕੀਆਂ ਵਾਸਤੇ ਸੱਚੇ ਪਾਤਸ਼ਾਹ ਹਾਂ ਆਵੇ, ਮਿਲ ਜਾਵੇ ਫਿਰ ਦੁਬਾਰਾ ਸਾਨੂੰ ਆ ਕੇ।
ਠੀਕ ਹੈ, ਕੀ ਬਾਤ। ਠੀਕ ਹੈ ਜੀ, ਓਕੇ। ਕਾਕੇ, ਤੁਸੀਂ ਸੁਣਦੇ ਹੋ ਕਰਨ ਦੇ ਗਾਣੇ?
ਹਾਂਜੀ।
ਕਿਹੜਾ ਗਾਣਾ ਫੇਵਰੇਟ ਆ, ਉਧਰ ਦੇਖ ਕੇ ਦੱਸੋ, ਸੁਣਾ ਦਿਓ ਮਾੜਾ ਜਿਹਾ।
ਜੀ ਕੁੜਤਾ। ਅੱਜ ਕੱਲ੍ਹ ਸੀ ਬਣਾਇਆ ਜੱਟਾਂ ਨਾ ਮੈਂ ਸੀ ਸਮਾਇਆ, ਸੱਚ ਸੱਚ ਦੱਸ ਵੇ ਤੂੰ ਕਰਕੇ ਕੀ ਆਇਆ, ਬਹਿ ਕਰ ਟਿੱਕੇ ਸਪੂਨ ਨਾਲ ਵੇ, ਫਿਰਦਾ ਕਪੜਦਾ ਕਾਨੂੰਨ ਨਾਲ ਵੇ, ਹਾਏ ਅੱਜ ਫਿਰ ਕਿਹਦੇ ਨਾਲ ਕਹਿ ਕੇ ਆ ਗਿਆ, ਚਿੱਟਾ ਕੁੜਤਾ ਲਵੇੜਿਆ ਤਾਂ ਖੂਨ ਨਾਲ ਵੇ, ਅੱਜ ਫਿਰ ਕਿਹਦੇ ਨਾਲ ਕਹਿ ਕੇ ਆ ਗਿਆ, ਚਿੱਟਾ ਕੁੜਤਾ ਲਵੇੜਿਆ ਤਾਂ ਖੂਨ ਨਾਲ ਵੇ।
ਕੀ ਬਾਤ ਹੈ, ਦੇਖੋ ਜੀ, ਇਹ ਸਾਰੇ ਬਹੁਤ ਖੁਸ਼ੀ ਮਨਾਈ ਆ ਜੀ ਇਹਨਾਂ ਨੇ।
ਪੁੱਤ ਬਹੁਤ ਜ਼ਿਆਦਾ ਵੀ ਇੰਨਾ ਨਾਂ ਰੋਸ਼ਨ ਕੀਤਾ ਉਹਨੇ।
ਠੀਕ ਹੈ ਜੀ, ਜਿੱਥੇ ਜਾਂਦੇ ਹੋ ਗੱਲਾਂ ਹੁੰਦੀਆਂ।
ਹਾਂ, ਬਹੁਤ ਗੱਲਾਂ ਹੁੰਦੀਆਂ ਨੇ। ਹੁਣ ਅਸੀਂ ਇੱਧਰੋਂ ਆਏ ਹਾਂ ਹਿਮਾਚਲ ਕਿੰਨੀ, ਉੱਥੇ ਵੀ ਗੱਲਾਂ ਹੁੰਦੀਆਂ ਦੀਆਂ ਉਹਦੀਆਂ।
ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ, ਬਹੁਤ ਵਧੀਆ ਲੱਗਿਆ, ਧੰਨਵਾਦ ਜੀ।
ਹਾਂ।
ਤਾਂ ਆਹ ਦੇਖੋ ਬੱਚਿਆਂ ਦਾ ਮੇਲਾ ਲੱਗ ਗਿਆ, ਬੀਬੀ ਹੁਣੀਆਂ ਵੀ ਮਿਲੀਆਂ ਨੇ। ਤਾਂ ਇਹ ਨਾ ਕੋਈ ਹੋਰ ਗਾਣਾ ਸੁਣਾਓਗੇ? ਸੁਣਾਓ,
ਬਸ ਇਹ ਨੀ, ਹੋਰ ਨਹੀਂ ਹੈਗਾ ਜੀ।
ਹੋਰ ਯਾਦ ਕਰੋਗੇ ਹੁਣ ਮੁੰਡੇ ਯਾਦ ਕਰਨਗੇ। ਆਜੋ ਤੁਹਾਨੂੰ ਅੱਗੇ ਲੈ ਚੱਲਦੇ ਹਾਂ। ਇਸ ਗਲੀ ਦੇ ਵਿੱਚ Karan Aujla ਦੇ ਗਾਣੇ ਦਾ ਸ਼ੂਟ ਹੋਇਆ। ਤਾਂ ਤੁਸੀਂ ਦੇਖਿਆ Karan Aujla ਦੀਆਂ ਦੋ ਤਸਵੀਰਾਂ, ਸਾਈਕਲ ਤੋਂ ਗੱਡੀਆਂ ਤੱਕ। ਤਾਂ ਇਹ ਬਹੁਤ ਵੱਡਾ ਸਫ਼ਰ ਰਿਹਾ Karan Aujla ਦਾ, ਕਿਉਂਕਿ ਮਾਤਾ ਪਿਤਾ ਤੋਂ ਬਿਨਾਂ ਜ਼ਿੰਦਗੀ ਜਿਉਣੀ ਕੱਟਣੀ ਬਹੁਤ ਔਖੀ ਹੁੰਦੀ ਹੈ। ਹਾਲਾਂਕਿ Karan Aujla ਦੀਆਂ ਭੈਣਾਂ ਜੋ ਵਿਦੇਸ਼ ਦੇ ਵਿੱਚ ਸੀ, ਉਹਨਾਂ ਨੇ ਉਸ ਨੂੰ ਚੰਗੀ ਪਰਵਰਿਸ਼ ਦਿੱਤੀ, ਉੱਥੇ ਆਪਣੇ ਕੋਲ ਰੱਖਿਆ। ਜਵਾਨ ਹੋਇਆ Karan Aujla, ਕਲਮ ਉਸ ਦੀ ਉਸੇ ਤਰ੍ਹਾਂ ਬਰੂਦ ਬਣ ਕੇ ਲਿਖਦੀ ਰਹੀ। MF ਗੱਭਰੂ ਤੁਸੀਂ ਲਿਖਿਆ ਦੇਖ ਸਕਦੇ ਹੋ। ਆ ਮਾਤਾ ਜੀ ਮਿਲ ਗਏ।
ਫਿਲਮ ਤੇ ਪਹੁੰਚਣਾ ਤੀ ਤੁਸੀਂ ਨੇ, ਅਸੀਂ ਕੱਲੀਆਂ ਹੀ ਰਹਿ ਗਈਆਂ ਤੀਆਂ ਉਰੇ।
ਅੱਛਾ, ਕਿਵੇਂ ਲੱਗਦਾ ਜੀ Karan Aujla? ਆ ਜਾਓ ਇੱਥੇ, ਆ ਜਾਓ।
ਮੈਂ ਜਾਣਾ ਕੱਖਾਂ।
ਕੋਈ ਗੱਲ ਨਹੀਂ, ਮਾਤਾ ਜੀ ਕੱਖ ਲੈਣ ਚੱਲੇ ਨੇ, ਇਹਨਾਂ ਨੂੰ ਪੁੱਛ ਲਿਆ। ਕਿਵੇਂ ਲੱਗਦੇ ਆ ਕਰਨ ਦੇ ਗਾਣੇ?
ਬਹੁਤ ਵਧੀਆ ਲੱਗਦੇ ਆ ਰਾਜੇ, ਅਸੀਂ ਨਾਲ ਹੀ ਸੀ ਜਦ ਕਰਿਆ ਸਾਰੇ ਪ੍ਰੋਗਰਾਮ।
ਠੀਕ ਹੈ ਜੀ।
ਹਾਂਜੀ ਹਾਂ।
ਨਹੀਂ ਕੋਈ ਲੱਗਿਆ Karan Aujla ਵੀ ਹੁਣ ਐਡਾ ਸਟਾਰ ਬਣ ਗਿਆ ਪੁਲਿਸ?
ਸਾਨੂੰ ਤਾਂ ਉਦਾਂ ਹੀ ਲੱਗਦਾ, ਸਾਨੂੰ ਤਾਂ ਕੋਈ ਆਏ ਨਹੀਂ ਵੀ ਐਡਾ ਬਣ ਗਿਆ, ਸਟਾਰ ਬਣ ਗਿਆ। ਮਾਵਾਂ ਨੂੰ ਬੱਚੇ ਨਹੀਂ ਲੱਗਦੇ ਹੁੰਦੇ, ਮਾਵਾਂ ਨੂੰ ਤਾਂ ਉਦਾਂ ਦੇ ਹੀ ਲੱਗਦੇ ਹੁੰਦੇ।
ਨਹੀਂ, ਕਿਉਂਕਿ ਕਰਨ ਦੇ ਆਪਣੇ ਮਾਤਾ ਪਿਤਾ ਹੈ ਨਹੀਂ, ਤੁਹਾਨੂੰ ਫਿਰ ਉਵੇਂ ਹੀ।
ਅਸੀਂ ਹਾਂ, ਸਾਨੂੰ ਓਨਾ ਹੀ ਪਿਆਰ ਆਪਦੇ ਬੱਚਿਆਂ ਜਿੰਨਾ।
ਠੀਕ ਹੈ।
ਸਾਨੂੰ ਆਏ ਨਹੀਂ ਹੈਗਾ ਵੀ ਇਹ ਇਹਨਾਂ ਦੇ ਮਾਂ ਪਿਓ ਨਹੀਂ, ਸਾਨੂੰ ਆਇਆ ਵੀ ਸਾਡਾ ਆਪਣਾ ਹੀ ਆ।
ਠੀਕ ਹੈ। ਹੁਣ ਕਿੰਨਾ ਕੁ ਪਿਆਰ ਇੱਥੇ ਦੇ ਕੇ ਗਿਆ, ਕਿਉਂਕਿ ਇੰਨੇ ਇਕੱਠ ਦੇ ਵਿੱਚ ਮਿਲਣਾ ਔਖਾ ਹੋ ਜਾਂਦਾ।
ਸਾਨੂੰ ਤਾਂ ਕੋਈ ਔਖਾ ਨਹੀਂ, ਐਨ ਵਿੱਚ ਦੀ ਫਿਲਮਾਂ ਫਿਲਮਾਂ ਬਣਾਈਆਂ, ਐਨ ਘੁੰਮਦਾ ਰਿਹਾ। ਸਭ ਬੱਚਿਆਂ ਨੂੰ ਕੋਈ ਉਹਨੇ ਆਪਦਾ ਉਹ ਹੈ ਨਹੀਂ, ਉਹਨੂੰ ਉਹ ਗੁਮਾਨ ਹੈ ਨਹੀਂਗਾ, ਆਮ ਹੀ ਆ ਜਿਵੇਂ ਬੱਚਿਆਂ ਨੂੰ ਹੁੰਦਾ।
ਅੱਛਾ, ਜਿਵੇਂ ਤੁਸੀਂ ਬਾਕੀ ਕਲਾਕਾਰਾਂ ਦੇ ਸੁਣਦੇ ਹੋ ਕਿ ਇਕੱਲਾ Karan Aujla ਹੀ ਸੁਣਦੇ ਹੋ?
ਅਸੀਂ ਸਾਰੇ ਸੁਣਦੇ ਆ।
ਜ਼ਿਆਦਾ ਪਸੰਦ ਕੌਣ?
ਜ਼ਿਆਦਾ ਪਸੰਦ ਤਾਂ ਹੁਣ ਆਪਦਾ ਹੀ ਬੱਚਾ ਹੁੰਦਾ।
ਕਿਹੜਾ?
Karan Aujla.
ਕਿਹੜਾ ਕਿਹੜਾ ਗਾਣਾ ਵਧੀਆ ਲੱਗਦਾ ਕਰਨ ਦਾ?
ਸਾਰੇ ਵਧੀਆ, ਉਹ ਜ਼ੋਰ ਲਾ ਕੇ ਬਣਾਉਂਦਾ, ਸਾਨੂੰ ਸਾਰੇ ਹੀ ਵਧੀਆ ਨੇ।
ਅੱਛਾ, ਠੀਕ ਹੈ ਜੀ।
ਬੇਟਾ, ਸਾਨੂੰ ਸਾਰੇ ਹੀ ਵਧੀਆ ਨੇ।
ਅੱਛਾ, ਤੁਸੀਂ ਇਹ ਕਦੇ Karan Aujla ਵੈਸੇ ਪਿੰਡ ਦੇ ਵਿੱਚ ਜਿਵੇਂ ਲੋੜਵੰਦਾਂ ਦੀ ਮਦਦ ਮੁੱਦ ਵੀ ਭੇਜ ਦਿੰਦਾ ਜੀ, ਕਿਸੇ ਵੀ ਪਿੰਡ 'ਚ ਲੋੜ ਲਾੜ?
ਹਾਂ, ਹੁਣ ਆਪਰੇਸ਼ਨ ਕਰਵਾਇਆ ਉਹਨੇ ਗੁੱਡੀ ਦਾ, ਵਿਚਾਰੀ ਦਾ। ਉਹਦੇ ਕੈਂਸਰ ਸੀਗੀ, ਉਹਨੇ ਆਪਰੇਸ਼ਨ ਕਰਵਾਇਆ।
Karan Aujla.
ਉਹ ਕਹਿੰਦਾ, ਹਾਂ, ਉਹ ਇਹ ਵੀ ਕਹਿੰਦਾ ਵੀ ਜਿੰਨੀਆਂ ਗਰੀਬਾਂ ਦੀਆਂ ਕੁੜੀਆਂ ਨੇ ਮੈਂ ਸਾਰੀਆਂ ਦੇ ਵਿਆਹ ਕਰਿਆ ਕਰੂੰਗਾ।
ਠੀਕ ਹੈ।
ਕੁੜੀਆਂ ਹੈ ਹੀ ਹੋਈ ਬਹੁਤ ਘੱਟ ਹੁਣ, ਇੱਕ ਇੱਕ ਦੋ ਦੋ ਤਾਂ ਕੁੜੀਆਂ ਨੇ।
ਪਰ ਉਹਨੇ ਬਹੁਤ ਸੋਹਣੀ ਸੋਚ ਰੱਖੀ।
ਹਾਂ ਹਾਂ, ਉਹ ਕਹਿੰਦਾ ਮੈਂ ਜਿੰਨੀਆਂ ਵੀ ਕੁੜੀਆਂ ਨੇ ਸਾਰੀਆਂ ਦੇ ਵਿਆਹ ਮੈਂ ਆਪ ਕਰਿਆ ਕਰੂੰ।
ਅੱਛਾ, ਤੁਹਾਨੂੰ ਮਿਲ ਕੇ ਗਿਆ ਸੀ ਸਵਾਰ ਕੇ?
ਹਾਂ ਜੀ ਹਾਂ।
ਨਹੀਂ ਮਤਲਬ ਤੁਸੀਂ ਲੱਗਿਆ ਨਹੀਂ ਹੈਗਾ ਵੀ ਜਦੋਂ ਇੰਨੇ ਲੋਕ ਨੇ, ਇੰਨਾ ਕਰਾਊਡ ਹੋ ਜਾਂਦਾ, ਪਰ ਆਮ ਜਿਹਾ ਬੰਦੇ, ਕਿਉਂਕਿ ਦੇਖੋ ਇੱਕ ਬੰਦੇ ਦੀ ਸਟਾਰਡਮ ਵਾਲੀ ਲਾਈਫ ਹੁੰਦੀ ਆ, ਪੈਸੇ ਧੇਲੇ ਵਾਲੀ, ਤੁਸੀਂ ਇੱਕ ਸਿੰਪਲ ਕੰਮ ਕਰ।
ਨਾ, ਉਹਨੂੰ ਹੈ ਨਹੀਂ ਪੈਸੇ ਧੇਲੇ ਵਾਲੀ।
ਅੱਛਾ ਜੀ।
ਨਾ ਨਾ, ਉਹਨੂੰ ਏਕਣੇ ਆ, ਜਿਵੇਂ ਤੁਸੀਂ ਸਾਨੂੰ ਉੱਡ ਕੇ ਮਿਲੇ ਹੋ, ਏਕਣ ਉੱਡ ਕੇ ਹੀ ਮਿਲਦੇ ਆ।
ਠੀਕ ਹੈ, thank
ਉਹਨੂੰ ਕੋਈ ਨਹੀਂ, ਹਾਂ, ਉਹਨੂੰ ਕੋਈ ਪੈਸੇ ਪੂਸੇ ਦਾ ਗੁਮਾਨ ਨਹੀਂਗਾ।
ਅੱਛਾ ਅੱਛਾ, ਖੜੇ ਹੋ, ਖੜੇ ਹੋ, ਖੜੇ ਹੋ ਬਾਈ। ਇਹ ਅਸੀਂ ਅੱਜ ਸਾਰੇ ਪਿੰਡ ਨੂੰ ਘੇਰ ਲੈਣਾ। ਬਾਈ ਜੀ, ਕਿਹੜਾ ਪਿੰਡ ਹੈ ਜੀ?
ਆਹੀ ਹੈ ਜੀ।
ਕਿੰਨੀ ਖੁਸ਼ੀ ਹੁੰਦੀ ਹੈ ਅੱਜ Karan Aujla ਦਾ ਨਾਂ ਜਦੋਂ ਸਾਰੇ ਪਾਸੇ ਵੱਜਦਾ?
ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਵਧੀਆ ਲੱਗਦਾ ਸਾਨੂੰ ਵੀ ਸਾਡੇ Karan Aujla ਦਾ ਨਾਂ ਸਾਰੀ ਦੁਨੀਆ ਦੇ ਵਿੱਚ, ਸਾਨੂੰ ਬਹੁਤ ਖੁਸ਼ੀ ਹੈ ਜੀ।
ਜਦੋਂ ਆਪਦੇ ਕਿਤੇ ਸਹੁਰੇ ਜਾਂਦੇ ਹੋਵੋਗੇ ਫਿਰ ਮਾਣ ਨਾਲ ਕਹਿੰਦੇ ਹੋ?
ਹਾਂ ਜੀ ਹਾਂ, ਮਾਣ ਨਾਲ ਕਹਿੰਦੇ ਆ ਵੀ Karan Aujla ਦੇ ਪਿੰਡ ਤੋਂ ਆ ਜੀ ਅਸੀਂ।
ਠੀਕ ਹੈ। ਇਹ ਛੋਟੇ ਜਵਾਕ ਵੀ ਸੁਣਦੇ ਆ ਜੀ ਗਾਣੇ?
ਹਾਂਜੀ ਹਾਂ, ਇਹ ਵੀ ਸੁਣਦੇ ਆ ਜੀ।
ਠੀਕ ਹੈ। ਘਰ ਵਾਲੀ ਨੂੰ ਫਿਰ ਕਿਹੜਾ ਗਾਣਾ ਸੁਣਾਉਂਦੇ ਹੋ ਘਰ ਕਰਨ ਦਾ?
ਘਰੇ ਤਾਂ ਵੀਰੇ ਅਸੀਂ ਐਂਪ ਚਲਾ ਕੇ ਚਲਾਉਂਦੇ ਆ ਗਾਣੇ ਫੁੱਲ।
ਕਿਹੜਾ ਕਿਹੜਾ ਜ਼ਿਆਦਾ ਕਿਹੜਾ ਸੁਣਦੇ?
ਸਾਰੇ ਹੀ ਵਧੀਆ ਲੱਗਦੇ ਆ ਗਾਣੇ, ਬਹੁਤ ਸਾਰੇ ਹੀ ਬਹੁਤ ਸੋਹਣੇ ਆ।
ਜਿਹੜਾ ਨਵਾਂ ਨਵਾਂ ਆਇਆ ਸੁਣਿਆ?
ਨਹੀਂ, ਹਲੇ ਸੁਣਿਆ ਨਹੀਂ, ਸੁਣਦੇ ਆ ਬਸ, ਥੋੜਾ ਜਿਹਾ ਬਿਜੀ ਸੀਗੇ।
ਅੱਛਾ ਜੀ, ਤੁਸੀਂ ਇਸ ਪਿੰਡ ਦੇ ਨਾਲ ਸੰਬੰਧਿਤ ਹੋ, ਤੁਸੀਂ ਨੋ ਇਸ ਪਿੰਡ ਦੇ?
ਹਾਂਜੀ।
ਕਿਵੇਂ ਲੱਗਦਾ ਵੀ ਤੁਹਾਡੇ ਜਿਹੜੇ ਸਹੁਰਿਆਂ ਦਾ ਮੁੰਡਾ ਉਹ ਇੰਨਾ ਛਾ ਰਿਹਾ ਚਾਰੇ ਪਾਸੇ?
ਵਧੀਆ ਲੱਗਦਾ ਹੈ ਜੀ।
ਠੀਕ ਹੈ। ਮਿਲੇ ਹੋ ਤੁਸੀਂ?
ਹਾਂਜੀ।
ਉਦੋਂ ਘਰ ਵਾਲੇ ਨਾਲ ਜਿੱਦ ਕਰਕੇ ਮਿਲੇ ਹੋ ਕਿ ਵੈਸੇ ਵੀ ਮੈਂ ਮਿਲਣਾ?
ਨਹੀਂ, ਵੈਸੇ ਇਹ ਤਾਂ ਕੁਝ ਨਹੀਂ ਕਹਿੰਦੇ ਹੈਗੇ।
ਠੀਕ ਹੈ।
ਹਾਂਜੀ, ਇਹ ਕਹਿ ਦਿੰਦੇ ਕੋਈ ਗੱਲ ਨਹੀਂ। ਅਸੀਂ ਵੈਸੇ ਇੱਥੇ ਹੀ ਦੇਖਿਆ ਪ੍ਰੋਗਰਾਮ ਉਹਨਾਂ ਦਾ ਸਾਰਾ।
ਠੀਕ ਹੈ।
ਹਾਂ, ਵਧੀਆ ਲੱਗਿਆ।
ਕਿਵੇਂ ਪਹਿਲੀ ਵਾਰੀ ਸ਼ੂਟਿੰਗ ਦੇਖੀ ਹੈ?
ਹਾਂਜੀ।
ਉਹ ਵੀ ਆਪਣੇ ਮੁੰਡੇ ਦੀ?
ਸ਼ੂਟਿੰਗ ਟਾਈਮ ਹੀ ਮਿਲੇ ਸੀਗੇ ਅਸੀਂ ਉਰੇ ਹੀ।
ਸਹੀ। ਫੋਟੋ ਫੋਟੋ ਖਿਚਾਈ?
ਹਾਂਜੀ ਹਾਂ।
ਦਿਖਾਇਓ ਜੇ ਹੈਗੀ ਆ ਤਾਂ। ਹੁਣ ਬਾਈ ਨੂੰ ਅਸੀਂ ਥੋੜਾ ਜਿਹਾ ਰੋਕ ਲਿਆ ਕਿਉਂਕਿ ਕੋਈ ਨਹੀਂ ਬਾਈ, ਸਾਡੇ ਕੋਲੇ ਅਸੀਂ ਖੁੱਲਾ ਟਾਈਮ ਲੈ ਕੇ ਆਏ ਆ, ਜੇ ਖਿਚਾਈ ਆ ਤਾਂ ਫੋਨ 'ਚ ਹੋਊਗੀ।
ਇੰਨਾ ਕੁ ਪਿਆਰ ਤੁਸੀਂ ਦੇਖ ਸਕਦੇ ਹੋ ਵੀ ਬਾਈ ਜੀ ਦੇ ਫੋਟੋ ਕੱਢ ਕੇ ਇਹਨਾਂ ਨੇ ਦਿਖਾਈ ਆਪਣੇ ਫੋਨ 'ਚੋਂ। ਆਹ Karan Aujla, ਇਹ ਪਿੰਡ ਦਾ ਬਾਈ ਮਾਣ ਹੁੰਦਾ।
ਹਾਂਜੀ ਹਾਂ, ਬਹੁਤ ਮਾਣ ਆ ਜੀ ਸਾਨੂੰ ਉਹਦਾ।
ਕੀ ਕੀ ਗੱਲ ਹੋਈ ਜਦੋਂ ਫੋਟੋ ਖਿਚਾ ਰਹੇ ਸੀ, ਕੀ ਕਿਹਾ ਬਾਈ ਨੂੰ?
ਬਸ ਕੁਛ ਨਹੀਂ, ਇਦਾਂ ਹੀ ਸ਼ਾਮ ਨੂੰ ਬਾਈ ਹੁਣੀ ਆਏ ਸੀ ਰਾਤ ਨੂੰ 9-10 ਵਜੇ, ਤੇ ਇਦਾਂ ਹੀ ਇੱਕ ਫਰੈਂਡ ਆ ਗਿਆ, ਕਹਿੰਦਾ ਬਾਈ ਨੂੰ ਮਿਲ ਕੇ ਆਉਣਾ, ਤੇ ਅਸੀਂ ਚਲੇ ਗਏ। ਤੇ ਬਾਈ ਕਹਿੰਦਾ ਆ ਜਾਓ ਯਾਰ, ਤੁਸੀਂ ਤਾਂ ਮਿਲਣ ਹੀ ਨਹੀਂ ਆਏ। ਉਹ ਤੋਂ ਬਾਅਦ ਇਹਨਾਂ ਨੂੰ ਮਿਲੇ ਮੁਲੇ ਤੇ ਉਹ ਵੀ ਥੱਕੇ ਆ ਰਹੇ ਸੀ। ਮੈਂ ਕਿਹਾ ਚਲੋ ਕੋਈ ਨਹੀਂ ਬਾਈ, ਰੈਸਟ ਕਰੋ, ਤੇ 2 ਮਿੰਟ ਕਹਿੰਦਾ ਚਲੋ ਮਿਲ ਕੇ ਆ ਗਏ ਅਸੀਂ।
ਨਹੀਂ, ਇਹ ਕਿੰਨੀ ਖੁਸ਼ੀ, ਨਹੀਂ ਤਾਂ ਕਲਾਕਾਰ ਕਹਿੰਦਾ ਯਾਰ ਫੇਰ ਮਿਲਣਾ, ਕੱਲ ਨੂੰ ਆ ਜਾਓ, ਕਿ ਨਹੀਂ?
ਨਹੀਂ ਨਹੀਂ ਵੀਰੇ, ਇਦਾਂ ਨਹੀਂ ਕਹਿੰਦੇ ਹੈਗੇ, ਜਦੋਂ ਮਰਜ਼ੀ ਆਓ ਮਿਲਦੇ ਆ।
ਠੀਕ ਹੈ, ਹੁਣ ਤਾਂ ਅਸੀਂ ਵੀ ਕਵਾਂਗੇ ਸਾਡਾ ਟਾਈਮ ਵੀ ਲੈ ਕੇ ਰੱਖਿਆ। ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ। ਠੀਕ ਹੈ ਜੀ, ਇਹ ਬਾਈ ਜੀ ਵੀ ਨੇ, ਇਹਨਾਂ ਨੇ ਅੱਗੇ ਇਨਕਮ ਟੈਕਸ ਵਾਲਾ ਵੀ ਲਵਾਇਆ ਹੋਇਆ ਹੈਗਾ ਲੋਗੋ ਤੇ ਜੁੜੇ ਹੋਏ ਨੇ। ਬਾਈ ਜੀ, ਕੀ ਹਾਲ ਨੇ?
ਵਧੀਆ ਜੀ।
ਕਿਹੜਾ ਪਿੰਡ ਹੈ?
ਘੁਰਾਲਾ।
ਕਿਵੇਂ ਲੱਗਦਾ ਜਦੋਂ ਕਰਨ ਘੁਰਾਲਾ ਜੁੜ ਗਿਆ ਅੱਜ?
ਪੂਰਾ ਵਧੀਆ ਲੱਗਦਾ ਜੀ।
ਠੀਕ ਹੈ, ਤੁਸੀਂ ਬਚਪਨ 'ਚ ਸਾਥੀ ਰਹੇ ਹੋ ਉਹਦੇ?
ਹਾਂਜੀ।
ਖੇਡੇ ਖੁੱਡੇ ਵੀ ਨਾਲ?
ਹਾਂਜੀ।
ਉਦੋਂ ਕਿਹੋ ਜਿਹਾ ਮੁੰਡਾ ਸੀ?
ਪੂਰਾ ਘੈਂਟ।
ਹੁਣ ਕਿਵੇਂ ਲੱਗਦਾ?
ਹੁਣ ਵੀ ਉਦਾਂ ਹੀ ਆ।
ਹੁਣ ਕਦੇ ਜਦੋਂ ਸ਼ੂਟਿੰਗ ਤੇ ਮਿਲੇ ਫਿਰ?
ਹਾਂ।
ਕੀ ਗੱਲ ਹੋਈ ਕਿਹੜੀ, Karan Aujla ਨੂੰ ਪਿੰਡ 'ਚ ਕੀ ਕਹਿ ਕੇ ਬੁਲਾਉਂਦੇ ਸੀ ਸਾਰੇ?
ਉਹਨੂੰ ਕਰਨੇ ਕਹਿੰਦੇ।
ਸੋ Karan Aujla ਦੇ ਪਿੰਡ ਘੁਰਾਲਾ ਦੀ ਧਰਮਸ਼ਾਲਾ ਦੇ ਵਿੱਚ ਮੌਜੂਦ ਆ, ਤਾਂ ਬਾਪੂ ਜੀ ਵੀ ਨੇ, ਇੱਥੇ ਕੰਮ ਚੱਲ ਰਿਹਾ, ਕੋਈ ਪ੍ਰੋਗਰਾਮ ਹੋਣਾ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗਦਾ ਜਦੋਂ ਅੱਜ Karan Aujla ਦੀਆਂ ਗੱਲਾਂ ਚਾਰੇ ਪਾਸੇ ਹੁੰਦੀਆਂ ਨੇ?
ਗੱਲਾਂ ਸਾਰੇ ਇੰਡੀਆ 'ਚ ਹੋ ਰਹੀਆਂ ਨੇ ਜੀ। ਬਹੁਤ ਵਧੀਆ, ਛੋਟੀ ਉਮਰ 'ਚ ਉੱਠ ਕੇ ਬੱਚੇ ਨੇ ਬਹੁਤ ਵਧੀਆ ਨਾਂ ਉੱਚਾ ਕੀਤਾ ਸਾਡੇ ਪਿੰਡ ਦਾ। ਉਹਦਾ ਗਾਣਾ ਵੀ ਹੁਣ ਨਵਾਂ ਜਿਹੜਾ ਉਹ ਸ਼ੂਟਿੰਗ ਕਰਕੇ ਗਏ ਆਇਆ, ਬਹੁਤ ਵਧੀਆ ਗਾਣਾ।
ਸੁਣ ਲਿਆ ਗਾਣਾ?
ਹਾਂ, ਸੁਣ ਲਿਆ ਜੀ।
ਗਾਣਾ ਕਿਵੇਂ ਲੱਗਿਆ? ਨਾਲੇ ਤੁਹਾਨੂੰ ਮਿਲ ਕੇ ਗਿਆ ਜਦੋਂ ਸ਼ੂਟਿੰਗ ਸੀ ਇੱਥੇ?
ਹਾਂ, ਸ਼ੂਟਿੰਗ ਗਿਆ, ਮਿਲ ਕੇ ਗਏ ਉਰੇ ਜੀ।
ਕੀ ਕਿਹਾ Karan Aujla ਨੂੰ ਤੁਸੀਂ?
ਸਾਨੂੰ ਜਾਣੀ ਜਦੋਂ ਆਪਣੀ ਸ਼ੂਟਿੰਗ ਕਰ ਰਿਹਾ ਜਦੋਂ ਬੁਲਾਇਆ ਸੀ ਮੈਨੂੰ ਤਾਂ ਉੱਥੇ, ਤੇ ਉਹ ਮਿਲਿਆ ਮੈਨੂੰ ਉੱਥੇ ਬਹੁਤ ਜ਼ਰੂਰ, ਕਹਿੰਦਾ ਮਿਲਾਂਗੇ ਜ਼ਰੂਰ, ਕੋਈ ਗੱਲ ਨਹੀਂ। ਠੀਕ ਹੈ। ਤੇ ਬਹੁਤ ਵਧੀਆ ਪ੍ਰੋਗਰਾਮ ਕਰਕੇ ਗਿਆ ਨਗਰ ਦੇ ਵਿੱਚ।
ਅੱਛਾ, ਪਿੰਡ ਲਈ ਕੀ ਸੋਚਦਾ? ਕਿਉਂਕਿ ਜਦੋਂ ਬੰਦਾ ਵੱਡਾ ਹੋ ਜਾਂਦਾ ਤਾਂ ਉਹਨੂੰ ਪਿੰਡ ਬਹੁਤ ਯਾਦ ਆਉਂਦਾ, ਇਸ ਲਈ ਪਿੰਡ ਤਾਂ ਪਿੰਡ ਬਾਰੇ ਕੀ ਕਹਿੰਦਾ ਕਰਨ?
ਪਿੰਡ ਬਾਰੇ ਬਹੁਤ ਕੁਝ ਸੋਚਦਾ ਜੀ। ਆ ਦੇਖੋ, ਆ ਪਾਰਕ ਬਾਰੇ ਵੀ ਕਰ ਗਿਆ ਵੀ ਪਾਰਕ ਬਣਾਉਣਾ ਉਰੇ, ਗਰਾਊਂਡ ਬਾਰੇ ਵੀ ਬਣਾ ਕਹਿ ਗਿਆ, ਯਾਨੀ ਜਿੰਨੀ ਵੀ ਸਹਾਇਤਾ ਹੋਊਗੀ ਉਹ ਕਰੂਗਾ। ਠੀਕ ਹੈ। ਬਾਕੀ ਹੋਰ ਨਗਰ ਦੇ ਵਿੱਚ ਕਈਆਂ ਨੂੰ ਜਿਵੇਂ ਹੁਣ ਇੱਕ ਏਸੀ ਦੀ ਲੋੜ ਸੀ, ਏਸੀ ਲਵਾਇਆ, ਗੁਰਦੁਆਰਾ ਸਾਹਿਬ ਲਵਾਏ ਨੇ। ਤੇ ਬਾਕੀ ਆਪਣੇ ਇੱਕ ਬੱਚੇ ਦਾ ਦੂਆ ਆਪਰੇਸ਼ਨ ਹੋਣਾ ਸੀ, ਉਹਦੇ ਆਪਰੇਸ਼ਨ ਬਾਰੇ ਡਾਕਟਰ ਨੂੰ ਕਹਿ ਕੇ ਗਿਆ ਵੀ ਮੈਂ ਪੈਸੇ ਦਊਂਗਾ, ਆਪਰੇਸ਼ਨ ਕਰਾਓ।
ਠੀਕ ਹੈ।
ਤੇ ਹੋਰ ਬਹੁਤ ਵਧੀਆ ਸਾਰੇ।
ਮੰਨਦੇ ਹੋ ਵੀ ਮਾਤਾ ਪਿਤਾ ਤੋਂ ਬਿਨਾਂ ਪਲਿਆ ਬੱਚਾ ਇੰਨਾ ਲਾਇਕ ਨਿਕਲਿਆ ਵੀ ਇੰਨੀ ਸਮਝ ਰੱਖਦਾ ਉਹ?
ਬਹੁਤ ਜ਼ਿਆਦਾ ਸਮਝੀ, ਸਾਡੇ ਤਾਂ ਹੱਥਾਂ 'ਚ ਪਲਿਆ। ਮੇਰੇ ਤਾਂ ਵੱਡੀ ਕੁੜੀ ਦੇ ਵਿਆਹ ਨੂੰ ਇੰਨਾ ਕੁ ਖੜਾ ਛੋਟਾ ਜਿਹਾ। ਬਹੁਤ ਵਧੀਆ, ਬਹੁਤ ਉਹਨੇ ਬਹੁਤ ਜਾਣੀ ਵਧੀਆ ਕੰਮ ਕੀਤਾ ਜੀ, ਬਹੁਤ ਵਧੀਆ। ਹਾਂ, ਬਹੁਤ ਸੋਹਣਾ, ਐਨ ਠੀਕ ਠਾਕ ਹੈ ਜੀ।
ਅੱਛਾ, ਉਹ ਵੀ ਦੇਖਿਆ ਹੋਣਾ ਜਿਵੇਂ ਤੁਸੀਂ ਦੱਸ ਰਹੇ ਹੋ ਛੋਟਾ ਜਿਹਾ ਸੀ, ਫਿਰ ਉਦੋਂ ਕਿਹੋ ਜਿਹੀਆਂ ਸ਼ਰਾਰਤਾਂ ਫਿਰ ਕਰਦਾ ਸੀ Karan Aujla?
ਬਸ ਸ਼ਰਾਰਤਾਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਛੋਟੇ ਬੱਚੇ ਹੁੰਦੀਆਂ ਨੇ ਕਰਨੀ।
ਤੁਹਾਨੂੰ ਵੀ ਸੁਣਾਇਆ ਕੋਈ ਗਾਣਾ ਉਹਨੇ ਛੋਟੇ ਹੁੰਦੇ?
ਨਾ, ਛੋਟੇ ਹੁੰਦੇ ਨਹੀਂ ਕੋਈ ਗਾਣਾ ਸੁਣਾਇਆ, ਊਂ ਜਾਣੀ ਤਿਆਰ ਹੋ ਕੇ ਜਾਂਦਾ ਜ਼ਰੂਰ ਦੇਖਿਆ, ਛੋਟਾ ਜਿਹਾ ਹੁੰਦਾ।
ਚਾਦਰਾ ਚੂਦਰਾ ਪਾਇਆ ਹੋਣਾ, ਤੁਰਲਾ ਤਰਲਾ ਲਾਇਆ ਹੋਣਾ, ਤੇ ਉਦੋਂ ਹੌਲੀ ਹੌਲੀ ਦੇਖ ਲਓ ਵਾਹਿਗੁਰੂ ਨੇ ਤਰੱਕੀ ਕਿੱਥੇ ਲਿਆਂਦੀ ਹੈ ਛੋਟੇ ਜਿਹੇ ਬੱਚੇ ਨੂੰ। ਬਹੁਤ ਵਧੀਆ ਉਹਨੇ ਨਗਰ ਦਾ ਜਾਣੀ ਨਾਂ ਉੱਚਾ ਕਰਤਾ ਜੀ।
ਲੱਗਦਾ ਵੀ ਇੱਕ ਆਮ ਜਿਹਾ ਪਿੰਡ ਸੀ, ਕਿਉਂਕਿ ਪਹਿਲਾਂ ਉਹ ਬਹੁਤ ਸਾਰੇ ਚੰਗੇ, ਪਰ ਕਰਨ ਨੇ ਸਾਰੀ ਦੁਨੀਆ 'ਚ ਨਾਂ ਕਮਾਤਾ ਪਿੰਡ ਦਾ।
ਸਾਰੇ ਦੁਨੀਆ 'ਚ ਨਾਂ ਕਮਾਤਾ ਜੀ ਉਹਨੇ ਪੂਰਾ A to Z।
ਰਿਸ਼ਤੇਦਾਰ ਵੀ ਹੁਣ ਤਾਂ ਕਹਿੰਦੇ ਹੋਣੇ ਜਦੋਂ ਕਰਨ ਆਇਆ ਮਾੜਾ ਜਿਹਾ ਫੋਨ ਮਾਰਿਓ।
ਰਿਸ਼ਤੇਦਾਰ ਦਾ ਇੱਕ ਪਾਸੇ ਰਹੇ, ਸਾਰਾ ਆਲੇ ਦੁਆਲੇ ਪੰਜਾਬ ਲੁਧਿਆਣਾ ਜ਼ਿਲ੍ਹਾ ਹੀ ਇਕੱਠਾ ਹੋ ਜਾਂਦਾ।
ਠੀਕ ਹੈ ਜੀ।
ਇੱਥੇ ਤਾਂ ਖੜ੍ਹਨ ਨੂੰ ਜਗ੍ਹਾ ਨਹੀਂ ਮਿਲਦੀ ਹੈ ਜੀ ਉਰੇ ਤਾਂ, ਇੰਨੀ ਜ਼ਿਆਦਾ ਦੁਨੀਆ ਪਬਲਿਕ ਹੋ ਜਾਂਦੀ ਹੈ।
ਤੁਹਾਨੂੰ ਤਾਂ ਕਈ ਐਂ ਵੀ ਕਹਿ ਜਾਂਦੇ ਨੇ ਬਾਪੂ ਜਦੋਂ ਆਇਆ ਫੋਨ ਮਾਰ ਦਿਓ।
ਨਾ ਨਾ, ਇਹ ਤਾਂ ਜਦੋਂ ਹੁਣ ਆਊਗਾ ਉਹਨੇ ਕਹਿ ਕੇ ਗਿਆ ਜਾਣੀ ਕਿਸੇ ਉਹ ਆਪਣੇ ਘਰੇ ਕਹਿੰਦਾ ਵੀ ਜਦੋਂ ਆਏਂਗੇ ਜ਼ਰੂਰ ਸਾਰੇ ਪਿੰਡ 'ਚ ਨਗਰ 'ਚ ਮਿਲ ਕੇ ਆਊਂ ਸਾਰੇ ਪਿੰਡ ਨੂੰ।
ਠੀਕ ਹੈ ਜੀ ਬਾਪੂ ਜੀ, ਧੰਨਵਾਦ। ਸੋ ਇਹ ਨਿੱਕੀਆਂ ਨਿੱਕੀਆਂ ਬੱਚੀਆਂ ਵੀ ਆਈਆਂ ਹੋਈਆਂ ਨੇ, ਇੱਥੇ ਮਹਿੰਦੀ ਲਵਾਈ ਹੋਈ ਹੈ ਤੀਆਂ ਦਿਨ। ਕੀ ਹਾਲ ਹੈ ਕਾਕੇ?
ਵਧੀਆ ਜੀ।
ਕਿਵੇਂ ਲੱਗਦਾ ਪਿੰਡ Karan Aujla ਦਾ ਘੁਰਾਲਾ?
ਵਧੀਆ ਲੱਗਦਾ ਜੀ।
ਕਿੰਨੀ ਖੁਸ਼ੀ ਹੁੰਦੀ ਜਦੋਂ ਵੇਖਦੇ ਹੋ ਵੀ ਨਾਮ Karan Aujla ਦਾ ਪੂਰੀ ਦੁਨੀਆ 'ਚ? ਮਿਲੇ ਹੋ ਤੁਸੀਂ?
ਹਾਂਜੀ।
ਕੀ ਕਹਿੰਦੇ ਹੁੰਦੇ ਹੋ, ਚਾਚੂ ਕਿ ਤਾਇਆ?
ਵੀਰਾ।
ਵੀਰਾ ਕਹਿੰਦੇ ਹੁੰਦੇ। ਕਿਵੇਂ ਲੱਗਦਾ ਜਦੋਂ ਕਰਨ ਦੇ ਕਿਹੜੇ ਗਾਣੇ ਜ਼ਿਆਦਾ ਸੁਣਦੇ ਹੋ ਫਿਰ?
At peace.
At peace, very good. ਅੱਛਾ, ਘਰ ਦੇ ਘਰੇ ਵੀ ਘਰ ਦੇ ਨੇੜੇ ਤੇੜੇ ਆਇਆ ਸੀ ਜਾਂ ਫਿਰ ਉੱਥੇ ਮਿਲੇ ਸ਼ੂਟਿੰਗ ਤੇ?
ਜੀ, ਸ਼ੂਟਿੰਗ ਤੇ ਮਿਲੇ ਸੀ।
ਠੀਕ ਹੈ, ਵਧੀਆ ਮਿਲਿਆ?
ਹਾਂਜੀ।
ਪਿਆਰ ਨਾਲ ਮਿਲਿਆ?
ਹਾਂਜੀ।
ਕੀ ਕਿਹਾ Karan Aujla ਤੁਸੀਂ?
ਵੀਰੇ ਸਤਿ ਸ਼੍ਰੀ ਅਕਾਲ।
ਬਸ ਇੰਨੀ ਕੀ ਗੱਲ ਹੋਈ?
ਹਾਂਜੀ।
ਚਲੋ ਬਹੁਤ ਅੱਛਾ, ਬਹੁਤ ਪਿਆਰੇ ਬੱਚੇ ਨੇ। ਸੋ Karan Aujla ਦੇ ਪਿੰਡ ਘੁਰਾਲਾ ਦੇ ਵਿੱਚ ਲਗਾਤਾਰ ਮੌਜੂਦ ਹਾਂ, ਤੁਹਾਨੂੰ ਲਗਾਤਾਰ ਇੱਥੋਂ ਦੇ ਲੋਕਾਂ ਦੀ ਗੱਲਬਾਤ ਸੁਣਾ ਰਹੇ ਹਾਂ। ਇਹ ਬਾਈ ਹੁਣੀ ਵੀ ਮੌਜੂਦ ਨੇ, ਧਰਮਸ਼ਾਲਾ ਦੇ ਵਿੱਚ ਮੌਜੂਦ ਆ। ਬਾਈ ਜੀ ਕੀ ਹਾਲ ਨੇ ਜੀ?
ਬਹੁਤ ਵਧੀਆ ਜੀ।
ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਘੁਰਾਲਾ ਪਿੰਡ ਆ ਜਿਹੜਾ Karan Aujla ਦੇ ਨਾਮ ਦੇ ਨਾਲ ਜਾਣਿਆ ਜਾਂਦਾ?
ਪਿੰਡ ਨੂੰ ਤਾਂ ਖੁਸ਼ੀ ਹੋਣੀ ਹੋਣੀ, ਆਲੇ ਦੁਆਲੇ ਇਲਾਕੇ ਨੂੰ ਵੀ ਖੁਸ਼ੀ ਹੋ ਜਾਂਦੀ ਹੈ ਜਦੋਂ ਦਾ ਕਈ ਸਾਲਾਂ ਬਾਅਦ, 6-7 ਸਾਲ ਬਾਅਦ ਆਇਆ ਸੀਗਾ।
ਜੀ ਠੀਕ ਹੈ।
ਇਹ ਬਹੁਤ ਖੁਸ਼ੀ ਦੀ, ਬਹੁਤ ਇਕੱਠ ਰਹਿੰਦਾ ਅਤੇ ਮੇਲੇ ਵਾਲੇ ਮਾਹੌਲ ਬਣਿਆ ਰਹਿੰਦਾ।
ਅੱਛਾ, ਜਦੋਂ ਸ਼ੂਟਿੰਗ ਹੋਈ ਤੁਸੀਂ ਸੀਗੇ ਉਦੋਂ ਸ਼ੂਟਿੰਗ ਵੇਲੇ?
ਸ਼ੂਟਿੰਗ ਵਾਲੇ ਹੈਗੇ ਸੀਗੇ ਜੀ।
ਮਿਲਿਆ ਕਰਨ ਫਿਰ?
ਨਹੀਂ, ਅਸੀਂ ਨਹੀਂ ਮਿਲੇ ਹੈਗੇ, ਉਹ ਬੱਚਿਆਂ ਨੇ ਫੋਟੋ ਫੋਟੋਆਂ ਕਰਾ ਲਈਆਂ।
ਠੀਕ ਹੈ।
ਹਾਂਜੀ।
ਕਿਹੋ ਜਿਹਾ ਸੁਭਾਅ ਲੱਗਦਾ ਹੁਣ ਤੁਹਾਡੇ ਤਾਂ ਹੱਥਾਂ 'ਚ ਪਲਿਆ?
ਇਹ ਸਾਡਾ ਉਹ ਬਹੁਤ ਵਧੀਆ ਸੁਭਾਅ ਜੀ।
ਠੀਕ ਹੈ।
ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਫੁਕਰਬਾਜੀ ਉਹ ਨਿੱਕਾ ਇੰਨਾ ਕੁ ਹੁੰਦਾ, ਸਾਈਕਲ ਵੀ ਫਿਰੀ ਜਾਂਦੇ ਇੱਥੇ ਸਾਡੇ ਕੋਲੇ ਰਿਹਾ।
ਬਚਪਨ ਦੇ ਵਿੱਚ ਦੇਖਿਆ ਫਿਰ ਉਹਨੂੰ?
ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਬਹੁਤ ਵਧੀਆ।
ਨਹੀਂ, ਉਹ ਤਾਂ ਲੱਗਦਾ ਸੀਗਾ ਵੀ ਇਹ ਮੁੰਡੇ ਦੀਆਂ ਗੱਲਾਂ ਹੋਣਗੀਆਂ ਚਾਰੇ ਪਾਸੇ?
ਨਹੀਂ ਲੱਗਦਾ ਸੀ।
ਹੁਣ ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਆ, ਪਿੰਡ ਦਾ ਨਾਂ ਉੱਚਾ ਚੱਕਤਾ ਉਹਨੇ।
ਠੀਕ ਹੈ।
ਪਿੰਡ 'ਚ ਹੋਰ ਵੀ ਹੁਣ ਕੰਮ ਕਰਵਾਉਣ ਲੱਗਿਆ ਹੋਇਆ, ਆਹ ਪਾਰਕ ਬਣਾਉਣੀ ਆ, ਲਾਈਟਾਂ ਲਵਾਈਆਂ ਨੇ ਅਤੇ ਹੋਰ ਵੀ ਕਹਿੰਦਾ ਜੋ ਕੰਮ ਆ ਮੈਨੂੰ ਦੱਸੋ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਅੱਛਾ, ਚਲੋ ਵਧੀਆ ਗੱਲ ਹੈ।
ਹਾਂ, ਠੀਕ ਨਹੀਂ, ਬਹੁਤ ਵਧੀਆ ਕਰ ਰਿਹਾ, ਠੀਕ ਹੈ ਜਾਣੀ ਪਿੰਡ ਵਾਸਤੇ।
ਬੱਚਿਆਂ ਦੇ ਨਾਲ ਕਿਵੇਂ ਮਿਲਦਾ ਜੁਲਦਾ?
ਬਹੁਤ ਵਧੀਆ, ਇਹਨਾਂ ਨਾਲ ਫੋਟੋਆਂ ਸੈਲਫੀ ਸਾਰਿਆਂ ਨਾਲ ਹੋਈਆਂ ਹੋਈਆਂ ਨੇ।
ਠੀਕ ਹੈ।
ਹਾਂ।
ਇਹ ਤਾਂ ਫਿਰ ਨਾਮ ਜਪਦੇ ਰਹਿੰਦੇ ਨੇ ਵੀ ਕਰਨ ਕਦੋਂ ਆਊਗਾ।
ਹਾਂ, ਜਪਦੇ ਨੇ, ਜਪਦੇ ਨੇ, ਇਹ ਤਾਂ ਹੈਗੀ ਗੱਲ ਹੈ।
ਠੀਕ। ਹੁਣ ਉਮੀਦ ਆ ਕਿ ਕੋਈ ਦਰਸ਼ਕਾਂ ਨੂੰ ਹੁਣ ਇਹ ਹੋਣਾ ਵੀ Karan Aujla ਕਿਤੇ ਫੇਰ ਮਹੀਨੇ 'ਚ ਗੇੜਾ ਮਾਰੂ।
ਨਹੀਂ, ਅਸੀਂ ਮਿਲੇ ਸੀਗੇ ਉਹਦੇ ਬਾਅਦ 'ਚ, ਉਹਦੇ ਮਾਸੀ ਦਾ ਮੁੰਡਾ ਸੀਗਾ, ਉਹਨਾਂ ਨੂੰ ਮਿਲੇ ਸੀ, ਅਸੀਂ ਘਰੇ ਜਾ ਕੇ ਆਏ ਸੀਗੇ। ਹੋਰ ਇੱਕ ਦੋ ਗੱਲਾਂ ਕਰਨੀਆਂ ਸੀਗੀਆਂ, ਅਸੀਂ ਮਿਲ ਨਹੀਂ ਸਕੇ ਹੈਗੇ, ਕੋਈ ਕਾਰਨ ਸੀਗੇ ਵੀ ਕਾਹਤੋਂ ਨਹੀਂ ਮਿਲ ਸਕੇ।
ਜੀ
ਉਹ ਅਸੀਂ ਉਹਨੂੰ ਕਾਰਨ ਜੋ ਸੀਗੇ ਅਸੀਂ ਦੱਸਿਆ ਏ ਵੀ ਸਾਤੋਂ ਮੈਂ ਸਾਬਕਾ ਸਰਪੰਚ ਹਾਂ, ਠੀਕ ਹੈ ਜੀ, ਅਤੇ ਮੇਰੇ ਤੋਂ ਮਿਲ ਨਹੀਂ ਹੋਇਆ।
ਠੀਕ ਠੀਕ ਹੈ ਜੀ।
ਉਹਨੂੰ ਦੱਸਿਆ ਵੀ ਕਿਉਂ ਨਹੀਂ ਮਿਲੇ ਅਸੀਂ, ਕੀ ਕਾਰਨ ਸੀ। ਹੁਣ ਕਰਨ ਨੂੰ ਤਾਂ ਇਹ ਗੱਲ ਦਾ ਪਤਾ ਨਹੀਂ ਕਿਉਂ ਨਹੀਂ ਮਿਲੇ। ਅਸੀਂ ਉਹਨਾਂ ਨੂੰ ਦੱਸਿਆ ਮੁੰਡਿਆਂ ਨੂੰ ਵੀ ਆਹ ਕਾਰਨ, ਕਹਿੰਦਾ ਹੁਣ ਆਊਗਾ ਅਤੇ ਤੁਹਾਨੂੰ ਅਸੀਂ ਸੱਦ ਕੇ ਸਪੈਸ਼ਲ ਮਿਲਾਵਾਂਗੇ।
ਠੀਕ ਹੈ। ਹੁਣ ਕਦੋਂ ਆ ਰਿਹਾ ਜੀ?
ਕਹਿੰਦਾ ਸੀ ਵੀ ਛੇਤੀ ਆਊਗਾ।
ਠੀਕ ਹੈ।
ਹਾਂਜੀ।
ਚਲੋ ਉਮੀਦ ਹੈ ਛੇਤੀ, ਕਿਉਂਕਿ ਮੇਰੇ ਖਿਆਲ ਨਾਲ ਸਿਕਿਉਰਿਟੀ ਰੀਜ਼ਨਸ ਕਰਕੇ ਬਹੁਤ ਚਿਰ ਬਾਅਦ ਹੀ ਉਹਨੇ ਗੇੜਾ ਲਾਇਆ ਕਿਉਂਕਿ।
ਹਾਂ, ਬਹੁਤ ਟਾਈਮ ਬਾਅਦ ਆ, ਜਿੱਦਾਂ ਮੂਸੇ ਵਾਲੇ ਦਾ ਹੋਇਆ ਸੀਗਾ ਤੇ ਉਦੋਂ ਬਾਅਦ ਚ ਆਇਆ ਨਹੀਂ, 6-7 ਸਾਲ ਮਨ ਨੂੰ ਹੋ ਗਏ ਸੀਗੇ, ਠੀਕ ਨਹੀਂ? ਤੇ ਠੀਕ ਆ, ਬਹੁਤ ਵਧੀਆ ਪਿੰਡ ਵਾਸਤੇ ਕਰ ਰਿਹਾ। ਉਹ ਕਹਿੰਦੇ ਨੇ ਪਾਰਕ ਬਣਾਉਣੀ ਆ ਤੇ ਉਹ ਪੈਸਾ ਲਾ ਰਿਹਾ ਜੀ। ਜਿਹੜੇ ਵਿੱਚ ਪਿੰਡ ਦੇ ਬਹੁਤ ਹੁੰਦੇ ਨੇ ਪਾਰਟੀ ਬਾਜ਼, ਹੁਣ ਕਰਨ ਦੀ ਤਾਂ ਪਾਰਟੀ ਕਹਿੰਦਾ ਹੈ ਨਹੀਂ, ਉਹਨੂੰ ਤਾਂ ਸਾਰਾ ਇੱਕ ਆ, ਠੀਕ ਆ। ਉਹਨੂੰ ਇਹ ਨਹੀਂ ਕਹਿੰਦਾ ਚੀਜ਼ ਪਤਾ ਲੱਗਦੀ ਬੈਠੇ ਨੂੰ ਉੱਥੇ ਵੀ ਕਿਹੜਾ ਕੀ ਕਰ ਰਿਹਾ। ਉਹਨੂੰ ਤਾਂ ਸਾਰਿਆਂ ਦਾ ਵਿਸ਼ਵਾਸ ਆ ਵੀ ਸਾਰੇ ਮੇਰੇ ਨੇ। ਉਹ ਜਦ ਉਹਨੂੰ ਗਲਤ ਤਰੀਕੇ ਨਾਲ ਚਲਾ ਦਿੰਦੇ ਨੇ,
ਉਹਦਾ ਪੈਸੇ ਨੂੰ ਤੁਸੀਂ ਕਹਿੰਦੇ ਗਲਤ ਤਰੀਕਾ
ਗਲਤ ਤਰੀਕੇ ਨਾਲ ਵਰਤ ਰਹੇ ਨੇ।
ਠੀਕ ਹੈ। ਉਹ ਕਿਹਨੂੰ ਦੇ ਕੇ ਗਿਆ ਪੈਸੇ?
ਉਹ ਕਾਹਨੂੰ ਆਪਾਂ ਕਿਸੇ ਦਾ ਹੁਣ ਨਾਂ ਲੈਣਾ, ਗਾਹਾਂ ਹੁਣ ਤੁਹਾਡਾ ਉਹਦੇ ਕੋਲ ਚਲੇ ਹੀ ਜਾਣਾ। ਤੇ ਅਸੀਂ ਕਹਿੰਦੇ ਵੀ ਜਿਹੜਾ ਪੈਸਾ ਜਿਵੇਂ ਆਇਆ ਉੱਕਣ ਲਾਓ, ਠੀਕ ਹੈ। ਠੀਕ ਨਹੀਂ ਵੀ ਗਲਤ ਪਾਰਟੀ ਵਾਈਜ਼ ਚ ਨਾ ਲੈ ਕੇ ਜਾਓ। ਉਹਦਾ ਕਹਿੰਦੇ ਪਿੰਡ ਦਾ ਭਲਾ ਹੋਵੇ, ਤੇ ਹੁਣ ਜਿਹੜੇ ਮੂਹਰੇ ਕਰੇ ਹੋਏ ਨੇ ਉਹ ਪਾਰਟੀ ਬੇਸ 'ਚ ਲੈ ਕੇ ਜਾਏ ਨੇ। ਅਸੀਂ ਜਾ ਕੇ ਉਹਦੇ ਕਰਨ ਦੇ ਘਰ ਬੈਠ ਕੇ ਕੋਠੀ 'ਚ ਅਸੀਂ ਜੋ ਗੱਲਾਂ ਦੀਆਂ ਦੱਸਣ ਵਾਲੀਆਂ ਦੱਸਤੀਆਂ ਵੀ ਭਾਈ ਆਹ ਗੱਲ ਕਰ ਚੱਲ ਰਹੀ ਹੈ ਵੀ ਇਹਦੇ ਵਿੱਚ ਬਦਨਾਮੀ ਕਿਹਦੀ ਹੋ ਰਹੀ ਹੈ? ਕਰਨ ਦੀ, ਠੀਕ ਨਹੀਂ? ਤੇ ਬਹੁਤ ਗੱਲਾਂ ਬਾਤਾਂ ਨੇ ਚੱਲ।
ਕੀ ਕਿੰਨਾ ਕੁ ਪੈਸਾ ਤੁਹਾਡੇ ਅੰਦਾਜ਼ੇ ਨਾਲ ਦੇ ਕੇ ਗਿਆ?
ਨਹੀਂ, ਪੈਸਾ ਤਾਂ ਹੁਣ ਪਤਾ ਨਹੀਂ। ਹੁਣ ਇਹ ਪਾਰਕ ਬਣਨੀ ਆ, ਇਹ ਮੈਂ ਹੀ ਪਾਸ ਕਰਵਾਈ ਸੀ ਕਿ ਮਨਰੇਗਾ ਦੇ ਵਿੱਚ। ਚੱਲ ਉਹ ਕਹਿੰਦੇ ਮੈਂ ਬਣਵਾ ਦਿੰਦਾ, 15 ਲੱਖ ਰੁਪਏ ਕਹਿੰਦੇ ਵੀ ਪਾਰਕ ਤੇ ਲਾਉਣਾ। ਠੀਕ ਹੈ ਜੀ। ਤੇ ਬਾਕੀ ਕਹਿੰਦੇ ਸਟੇਡੀਅਮ ਦਾ ਕੰਮ ਸ਼ੁਰੂ ਕਰੋ, ਉਹ ਵੀ ਮੇਰਾ 25 ਲੱਖ ਪਹਿਲਾਂ ਪਾਇਆ, 25 ਲੱਖ ਮਨਰੇਗਾ 'ਚ ਪਾਸ ਹੋਇਆ, 50 ਲੱਖ ਹੋ ਗਿਆ। ਬਾਕੀ ਜਿਹੜੀ ਘਾਟ ਵਾਧਾ ਕੰਮ ਬੈਠਾ, ਉਹਨਾਂ ਜਿਹੜਾ ਆਪਣੇ ਨਿਰਮਲ ਕੌਰ ਸਰਪੰਚ ਆ, ਉਹਨਾਂ ਨੂੰ ਕਹਿੰਦਾ ਵੀ ਕੰਮ ਤੋਰੋ, ਕੰਮ ਤੋਰ ਨਹੀਂ ਰਹੇ। ਪੈਸਾ ਮੇਰਾ ਵੀ ਛੱਡਿਆ ਹੋਇਆ ਪਹਿਲਾਂ ਪਿਛਲੀ ਪੰਚਾਇਤ ਵਾਲਾ, ਕੰਮ ਪਤਾ ਨਹੀਂ ਕੀ ਕਾਰਨ ਤੋਰ ਨਹੀਂ ਰਹੇ ਹੈਗੇ, ਕਰ ਨਹੀਂ ਰਹੇ ਹੈਗੇ।
ਚਲੋ ਉਮੀਦ ਕਰਦੇ ਹਾਂ ਪਿੰਡ। ਬਾਈ ਜੀ, ਕੀ ਹਾਲ ਨੇ ਜੀ?
ਬਹੁਤ ਵਧੀਆ ਜੀ।
ਕਿਵੇਂ ਲੱਗਦਾ ਜਦੋਂ ਅੱਜ Karan Aujla ਦਾ ਨਾਮ ਜੁੜਦਾ, ਘੁਰਾਲਾ ਪਿੰਡ Karan Aujla ਦਾ ਪਿੰਡ ਹੀ ਵੱਜਦਾ ਹੁਣ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਉਂਕਿ ਬਾਕੀ ਵੀ ਲੋਕ ਹੁੰਦੇ ਨੇ, ਪਰ ਇੱਕ ਬੰਦੇ ਕਰਕੇ ਸਾਰੇ ਪਿੰਡ ਦੀ ਪਛਾਣ ਵੱਖਰੀ।
ਹਾਂਜੀ, ਹੁਣ ਤਾਂ ਸਾਡੀ ਪਿੰਡ ਦੀ ਬਹੁਤ ਵਧੀਆ, ਪੰਜਾਬ ਦੇ ਵਿੱਚ ਪੂਰੀ ਚੜ੍ਹਾਈ ਹੈ ਜੀ ਘੁਰਾਲੇ ਪਿੰਡ ਦੀ।
ਅੱਛਾ, ਹੁਣ ਜਦੋਂ ਕਿਤੇ ਜਾਂਦੇ ਹੋ ਰਿਸ਼ਤੇਦਾਰੀ 'ਚ ਫਿਰ ਗੱਲਾਂ ਹੁੰਦੀਆਂ ਵੀ ਕਰਨ ਦੇ?
ਬਹੁਤ, ਹਾਂਜੀ ਹਾਂਜੀ, ਗਾਣੇ ਆ ਰਹੇ ਨੇ ਦੜਾ ਦੜ।
ਅੱਛਾ।
ਵਿਊ ਤੇਰੇ ਆ ਰਹੇ ਨੇ Karan Aujla ਨੂੰ।
ਠੀਕ ਹੈ ਜੀ। ਅੱਜ ਜਦੋਂ ਸ਼ੂਟਿੰਗ ਹੋਈ ਗਏ ਫਿਰ?
ਹਾਂਜੀ ਸਰ, ਇੱਥੇ ਸੀ ਅਸੀਂ ਪਿੰਡ 'ਚ।
ਕਿਵੇਂ ਲੱਗਿਆ ਉਹ ਮੇਲ ਜੋਲ ਲੋਕਾਂ ਦੇ ਨਾਲ?
ਬਹੁਤ ਵਧੀਆ ਜੀ, ਇੱਥੇ ਤਾਂ ਇਕੱਠ ਬਹੁਤ ਸੀਗਾ।
ਤੁਸੀਂ ਮਿਲੇ ਕਰਨ ਨੂੰ ਫਿਰ?
ਨਾ ਜੀ, ਮਿਲਣੀ ਬਾਈ। ਚਲੋ ਐ ਸਾਨੂੰ ਐ ਹੁੰਦਾ ਜੀ ਵੀ ਚਲੋ ਸਾਡੇ ਤਾਂ ਪਿੰਡ ਦਾ ਹੀ ਬੱਚਾ, ਵੀ ਜੇ ਬਾਹਰਲੀਆਂ ਸੰਗਤਾਂ ਮਿਲਣਗੀਆਂ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ। ਕੋਈ ਬਾਹਰਲਾ ਬੰਦਾ ਨਾ ਰਹਿ ਜਾਵੇ, ਚਲੋ ਸਾਡੇ ਤਾਂ ਪਿੰਡ ਦਾ।
Karan Aujla ਵੀਡੀਓ ਦੇਖਦਾ ਹੋਵੇ, ਕੀ ਕਹਿਣਾ ਚਾਹੋਗੇ ਉਹਨੂੰ?
ਉਹਨੂੰ ਕਹਿਣਾ ਜੀ ਜੀ ਆਇਆਂ ਨੂੰ ਕਹਿਣਾ ਜੀ, ਬਾਕੀ welcome ਉਹਨਾਂ ਦਾ, ਬਸ ਸਵਾਗਤ ਕਰਦੇ ਜਦੋਂ ਪਿੰਡ ਚ ਆਉਂਦੇ ਨੇ ਵਾਧੂ।
ਠੀਕ ਹੈ।
ਹਾਂਜੀ, ਹੁਣ ਵੀ ਅਸੀਂ ਕਹਿੰਦੇ ਆ ਵੀ ਚਲੋ ਬਹੁਤ ਵਧੀਆ ਜੀ।
ਚਲੋ ਧੰਨਵਾਦ।
ਨਵਾਂ ਗਾਣਾ ਹੈ ਨਾ, ਬਹੁਤ ਵਧੀਆ ਗਾਣਾ ਲੱਗਿਆ ਸਾਨੂੰ। ਸਾਰੇ ਜਵਾਕ ਸਟੇਟਸ ਲਾ ਕੇ ਰੱਖਦੇ ਨੇ। ਸਾਡੇ ਇੱਕ ਭਾਣਜੀ ਦੀ ਫੋਟੋ ਵਿੱਚ ਆਈ ਹੋਈ ਆ, ਸਾਡੇ ਡੈਡੀ ਦੀ ਵਿੱਚ ਫੋਟੋ ਆਈ ਹੋਈ ਉਹਨਾਂ ਦੇ ਆ ਵੀਡੀਓ ਦੇ ਵਿੱਚ।
ਠੀਕ ਹੈ ਜੀ।
ਹਾਂ, ਦੇਖਿਆ ਸੀ।
ਅੱਛਾ ਅੱਛਾ, ਬੱਚਾ ਛੋਟਾ ਜਿਹਾ ਉਹ ਵੀ ਤੁਹਾਡੇ ਪਿੰਡ ਦਾ ਕਿ ਹੋਰ ਕਿਤੇ?
ਨਹੀਂ, ਉਹ ਉਹਦੇ ਰਿਸ਼ਤੇਦਾਰ ਜਾਂ ਕੋਈ ਹੋ ਸਕਦਾ ਇੱਕਣ ਦਾ ਮੁੰਡਾ ਉਹ, ਤੇ ਪਤਾ ਨਹੀਂ ਰਿਸ਼ਤੇਦਾਰ ਆ ਜਾਂ ਉਹਦਾ ਭਾਣਜਾ, ਉਹ ਪਤਾ ਨਹੀਂ ਸਾਨੂੰ ਕੀ ਆ। ਉਹ ਸਾਈਕਲੀ ਤੇ ਆਉਂਦਾ ਜਿਹੜਾ ਮੁੰਡਾ, ਹਾਂ, ਉਹਦੇ ਬਾਰੇ ਨਹੀਂ ਪਤਾ ਹੈਗਾ ਸਾਨੂੰ।
ਉਹ ਪਿੰਡ ਦੇ ਵਿੱਚ ਵੀ ਪਿੰਡ ਦੇ ਲੋਕਾਂ ਨੂੰ ਵੀ ਉਹਨੇ ਲਿਆ ਵਿੱਚ ਮਾੜਾ?
ਪਿੰਡ ਦੇ ਹਾਂ ਹੈਗੇ ਨੇ, ਹਾਂ ਹੈਗੇ ਨੇ ਪਿੰਡ ਦੇ।
ਚਲੋ ਉਮੀਦ ਕਰਦੇ ਹਾਂ ਵੀ ਅਗਲੀ ਪਿੰਡ ਦੇ ਵਿੱਚ ਇਹ ਸਾਰੇ ਜਿਹੜੇ ਬਾਈ ਨੇ ਪਿੰਡ ਦੇ ਹਿੰਮਤੀ ਬੰਦੇ, ਇਹ ਵੀ ਵਿੱਚ ਹੋਣੇ ਚਾਹੀਦੇ ਨੇ। ਸੋ ਬਹੁਤ ਵਧੀਆ ਲੱਗਿਆ Karan Aujla ਦੇ ਪਿੰਡ ਆ ਕੇ। ਉਮੀਦ ਕਰਦੇ ਹਾਂ ਕਿ ਇਸ ਵੀਡੀਓ ਨੂੰ ਤੁਸੀਂ ਢੇਰ ਸਾਰਾ ਪਿਆਰ ਦਿਓਗੇ। ਧੰਨਵਾਦ।